ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਜਿਹੜੀ ਮੈਂ ਵੀਡੀਓ ਸ਼ੂਟ ਕਰਨ ਪਹੁੰਚਿਆ ਸੀਗਾ ਪਿੰਡ ਧੰਨਾ ਸ਼ਹੀਦ, ਤੇ ਅੱਜ ਦੋਸਤੋ ਤੁਹਾਨੂੰ ਇੱਕ ਕ੍ਰਾਸ ਜਿਹੜੀ ਮੰਨ ਲਓ ਜਿਹਨੂੰ ਆਪਾਂ ਮੈਕਸ ਕਹਿ ਸਕਦੇ ਆ, ਜਰਸੀ ਵਿਖਾਉਣ ਲੱਗਾ, ਪੰਜਾਬ ਤੇ ਜੰਮੂ ਵਾਲੀ, ਤੇ ਇੱਕ ਪੰਜਾਬ ਵਾਲੀ ਪਿਓਰ ਜਰਸੀ ਦਿਖਾਊਂਗਾ। ਤੇ ਇੱਕ ਤੁਹਾਨੂੰ ਦੋਸਤੋ ਮੈਂ ਨੀਲੀ ਰਾਵੀ ਦੀ ਜਿਹੜੀ ਝੋਟੀ ਬਹੁਤ ਹੀ ਚੰਗੀ ਤੇ ਸੋਹਣੀ ਸੁਨੱਖੀ ਦਿਖਾਊਂਗਾ, ਤੁਸੀਂ ਦੇਖ ਸਕਦੇ ਆ ਸਾਹਮਣੇ। ਤੇ ਇਹਨਾਂ ਦੀ ਆਪਾਂ ਕੱਲੀ ਕੱਲੀ ਦੀ ਡਿਟੇਲ ਲਵਾਂਗੇ, ਕੱਲੀ ਕੱਲੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਤੇ ਉਮੀਦ ਕਰੂੰਗਾ ਕਿ ਤੁਹਾਨੂੰ ਇਹ ਪਸੰਦ ਆਉਣਗੀਆਂ। ਤੇ ਆਪਾਂ ਜਿਹੜੇ ਓਨਰ ਆ ਉਹਨਾਂ ਨਾਲ ਕਰਾਉਣੇ ਆ ਗੱਲਬਾਤ ਤੇ ਸਾਰੀ ਡਿਟੇਲ ਇਹਨਾਂ ਬਾਰੇ ਲੈ ਕੇ ਤੁਹਾਨੂੰ ਦੱਸਦੇ ਆ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਥੋੜਾ ਜਿਹਾ ਉੱਚੀ ਬੋਲਿਓ ਤੇ ਨਾਮ ਦੱਸੋ ਜੀ ਕੀ ਆ?
ਗੁਰਜੰਟ ਸਿੰਘ ਧੰਨਾ ਸ਼ਹੀਦ ਜੀ।
ਗੁਰਜੰਟ ਸਿੰਘ, ਪਿੰਡ ਧੰਨਾ ਸ਼ਹੀਦ।
ਧੰਨਾ ਧੰਨਾ ਸ਼ਹੀਦ।
ਜਿਹੜੇ ਅੱਜ ਆਪਾਂ ਪਸ਼ੂ ਸੇਲ ਕਰਨੇ ਆ ਜੀ, ਆਪਣਾ ਵਪਾਰ ਦਾ ਕੰਮ ਆ ਕਿ ਘਰੇਲੂ ਪਸ਼ੂ ਆ?
ਨਹੀਂ ਨਹੀਂ, ਆਪਦਾ ਸਾਡਾ ਆਪਦਾ ਸਿੰਪਲ ਕੰਮ ਘਰੇ ਆਈ ਵਾਈ ਵਾਲ ਬੰਦੇ ਆ।
ਅੱਛਾ, ਵਾਹੀ ਕਰਦੇ ਆ ਤੇ ਨਾਲ ਮੰਨ ਲਓ ਪਸ਼ੂਆਂ ਦਾ ਮੰਨ ਲਓ ਕੰਮ ਆ, ਮੰਨ ਲਓ ਘਰੇਲੂ ਪਸ਼ੂ ਰੱਖੇ ਹੋਏ ਆ।
ਹਾਂਜੀ, ਪਸ਼ੂਆਂ ਦਾ ਧੰਦਾ ਜੀ। ਹਾਂਜੀ, ਘਰੇਲੂ ਪਸ਼ੂ ਰੱਖਿਆ।
ਤੇ ਜਿਹੜੀ ਇਧਰ ਆਪਾਂ ਇੱਕ ਨੰਬਰ ਤੇ ਜਰਸੀ ਦਿਖਾਉਣ ਲੱਗੇ ਆ, ਜਰਸੀ ਕ੍ਰੋਸ ਅੰਗ 'ਚ ਪੈਂਦੀ ਹੈਗੀ, ਕਿਉਂਕਿ ਥੋੜੀ ਜਿਹੀ ਮਧਰੀ ਹੋਣ ਕਰਕੇ ਇਹ ਜਿਹੜੀ ਜੰਮੂ ਵਾਲੀ ਤੇ ਪੰਜਾਬ ਵਾਲੀ ਮੈਕਸ ਕ੍ਰੋਸ ਅੰਗ ਆ। ਤੇ ਇਹਨੂੰ ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਆ ਜੀ?
ਇਹਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਸਾਡੀ ਗਾਂ।
ਵੀਹ ਤੋਂ ਪੱਚੀ ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਹਾਂਜੀ ਹਾਂਜੀ।
ਤੇ ਬੱਚਾ ਇਹਦੇ ਮਗਰ ਕੀ ਆ ਜੀ?
ਵੱਛੀ ਆ ਜੀ।
ਇਹਦੇ ਮਗਰ ਵੱਛੀ ਆ। ਕਿਹੜੇ ਸੀਮਨ ਦੀ ਕੋਈ ਪਤਾ?
ਨਹੀਂ ਜੀ, ਇਹਦੇ ਬਾਰੇ ਨੀ ਸਾਨੂੰ ਡਾਕਟਰ ਤੋਂ ਭਰਾਏ ਆ ਸਰਕਾਰੀ ਤੋਂ।
ਠੀਕ ਆ। ਵੱਛੀ ਦੋਸਤੋ ਇਹਦੇ ਮਗਰ ਬਹੁਤ ਚੰਗੀ ਆ ਤੇ ਮੈਂ ਤੁਹਾਨੂੰ ਵੱਛੀ ਵੀ ਦਿਖਾਊਂਗਾ। ਤੇ ਇਹਦੇ ਥੱਲੇ ਜਿਹੜਾ ਦੁੱਧ ਇਸ ਟਾਈਮ ਕਿੰਨਾ ਵਾ ਜੀ?
ਨੌ ਕਿੱਲੋ ਤਿਆਰ ਆ ਜੀ ਇਸ ਟਾਈਮ।
ਨੌ ਕਿਲੋ ਇਸ ਟਾਈਮ ਤਿਆਰ ਆ, ਕੋਈ ਚਵਾਈ ਕਰਕੇ ਲਿਜਾ ਸਕਦਾ।
ਹਾਂ ਲੈ।
ਚਵਾਈ ਦੀ ਪੋਲੀ ਆ ਜੀ, ਠੰਡੀ ਸੀਲ ਆ।
ਹਾਂਜੀ ਹਾਂਜੀ। ਹਾਂ, ਠੰਡੀ ਸੀ ਆ ਕੋਈ।
ਮੰਨ ਲਓ ਮਾੜਾ ਜਿਹਾ ਇਹਨੂੰ ਇੱਕ ਵਾਰੀ ਹੱਥ ਲਾ ਕੇ ਚੰਗੀ ਤਰ੍ਹਾਂ ਤਸੱਲੀ ਕਰਾ ਦਿਓ, ਕਈ ਵਾਰੀ ਵਹਿੜਾਂ ਗਰਮ ਹੁੰਦੀਆਂ। ਸੋ ਦੇਖ ਸਕਦੇ ਹੋ ਤੁਸੀਂ ਦੋਸਤੋ, ਸੋ ਵਹਿੜ ਜਿਹੜੀ ਆ ਠੰਡੀ ਸੀਲ ਆ, ਠੀਕ ਆ, ਬੁੜੀਆਂ ਚੋਂਦੀਆਂ, ਠੀਕ ਆ।
ਹਾਂਜੀ।
ਤੇ ਇਹਨੂੰ ਆਪਾਂ ਥੋੜਾ ਜਿਹਾ ਚਲਾ ਕੇ ਵਿਖਾਈਏ ਜੀ, ਬਾਹਰ ਕੱਢ ਲਿਓ। ਸੋ ਦੋਸਤੋ ਵਹਿੜ ਤੁਹਾਨੂੰ ਮੈਂ ਦਿਖਾ ਦਿੰਨਾ। ਸੋ ਕ੍ਰੋਸ ਅੰਗ ਦੇ ਵਿੱਚ ਆ ਥੋੜੀ ਜੀ, ਇਹ ਪੰਜਾਬ ਵਾਲੀ ਨਾਲ ਟੱਚ ਥੋੜਾ ਜਿਹਾ ਲੱਗਾ ਇਹਦਾ, ਬਾਕੀ ਆਰਡਰ ਉਡਰ ਸੋਹਣਾ ਵਾ। ਬਾਕੀ ਦੋਸਤੋ ਤੁਹਾਡੀ ਨਿਰਖ ਪਰਖ ਮੇਰੇ ਨਾਲ ਜਾਰੀ ਚੱਲਣੀ ਹੈ। ਮੋੜ ਲਿਆਓ ਜੀ, ਮੋੜ ਲਿਆਓ।
ਆਹ ਬੱਚਾ ਇਹਦਾ, ਬੱਚਾ ਦਿਖਾ ਦੇ।
ਸੋ ਬੱਚਾ ਇਹਦਾ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਨਾ, ਮਾੜੀ ਜਿਹੀ ਕਰਿਓ ਗਾਂ, ਵੈੜ ਕਰਿਓ ਗਾਂ, ਗਾਂ ਤੋਰ ਲਓ ਮਾੜੀ ਜਿਹੀ। ਸੋ ਵੱਛੀ ਬਹੁਤ ਚੰਗੀ ਆ ਦੋਸਤੋ, ਚੰਗਾ ਸੀਮਨ ਲੱਗਾ ਵਾ। ਬਾਕੀ ਸੀਮਨ ਦੀ ਡਿਟੇਲ ਪੂਰੀ ਪ੍ਰੋਪਰ ਹੈ ਨਹੀਂ ਗੀ ਬਾਈ ਜੀ ਉਹਨਾਂ ਕੋਲੇ, ਕਿਉਂਕਿ ਜਿਹੜੀ ਗੱਲ ਹੈਗੀ ਉਹੀ ਦੱਸਦੇ ਪਏ ਆ। ਤੇ ਇਹ ਡਾਕਟਰ ਦੱਸ ਸਕਦਾ ਵੀ ਕਿਹੜੇ ਸੀਮਨ ਦੀ ਆ, ਤੁਸੀਂ ਡਾਕਟਰ ਦਾ ਨੰਬਰ ਲੈ ਕੇ ਬਾਈ ਤੋਂ ਇਹ ਕਨਫਰਮ ਕਰ ਸਕਦੇ ਆ। ਤੇ ਆਰਡਰ ਉਡਰ ਦੇਖ ਸਕਦੇ ਆ। ਸੋ ਵੈੜ ਬਾਹਲੀ ਨਹੀਂ ਜਾਇਜ਼ ਸੋਹਣੀ ਆ। ਬਾਕੀ ਦੁੱਧ ਦੋਸਤੋ ਤੁਹਾਨੂੰ ਪਤਾ ਪੰਜਾਬ ਵਾਲੀਆਂ ਦਾ ਤੇ ਇਹਨਾਂ ਦਾ ਥੋੜਾ ਜਿਹਾ ਫਰਕ ਹੁੰਦਾ, ਪੰਜਾਬ ਵਾਲੀ ਥੋੜਾ ਜਿਹਾ ਜ਼ਿਆਦਾ ਦੁੱਧ ਕੱਢਦੀ ਆ ਤੇ ਇਹਦਾ ਥੋੜਾ ਜਿਹਾ ਘੱਟ ਹੁੰਦਾ ਆ। ਤੇ ਕਿੰਨੇ ਵਜੇ ਸਵੇਰ ਚਵਾਈ ਕਰਦੇ ਆ ਜੀ ਆਪਾਂ?
ਅਸੀਂ ਸੁਬਾਹ ਕਰਦੇ ਜੀ ਪੰਜ ਵਜੇ।
ਅੱਛਾ, ਪੰਜ ਵਜੇ ਸਵੇਰੇ ਚਵਾਈ ਕਰਦੇ ਆ।
ਹਾਂਜੀ, ਪੰਜ ਵਜੇ।
ਤੇ ਸ਼ਾਮ ਨੂੰ ਕਿੰਨੇ ਵਜੇ?
ਸ਼ਾਮ ਨੂੰ ਵੀ ਪੰਜ ਵਜਣੇ, ਹੁਣ ਬਸ ਤਿਆਰੀਆਂ ਹੀ ਸਾਡੀਆਂ ਥੋੜ੍ਹਾ ਚਿਰ ਨੂੰ।
ਅੱਛਾ, ਹੁਣ ਤਿਆਰੀਆਂ ਹੀ ਆ, ਠੀਕ ਆ। ਸੋ ਸ਼ਾਮ ਨੂੰ ਵੀ ਪੰਜ ਵਜੇ ਤੇ ਸਵੇਰੇ ਵੀ ਦੋਸਤੋ ਪੰਜ ਵਜੇ ਚਵਾਈ ਕਰਦੇ ਆ। ਉਸ ਹਿਸਾਬ ਨਾਲ ਤੁਸੀਂ ਇਹਦਾ ਆਰਡਰ ਦੇਖ ਸਕਦੇ ਆ ਸਾਰਾ। ਤੇ ਬਾਕੀ ਇਹਦਾ ਜਿਹੜਾ ਲੈਣ ਦੇਣ ਆ ਜੀ, ਆਪਾਂ ਮੁੱਲ ਕੀ ਕਰਦੇ?
ਲੈਣ ਦੇਣ ਦਾ ਜੀ ਮਾਨਤਾ ਨਹੀਂ ਆ, ਬਸ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ ਜੀ ਇਹਦਾ।
ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਤੇ ਵਿੱਚੋਂ ਮਾਣ ਤਾਣ ਕਿੰਨਾ ਕੁ ਹੋ ਜਾਊਗਾ ਥੋੜਾ ਘਣਾ?
ਹਾਂਜੀ, ਮਾਨਤਾਨ ਜੋ ਮੰਨ ਲਾ ਜੋ ਵੀਰ ਜਿਵੇਂ ਕਹਿਣਗੇ ਕਰ ਲਾਂਗੇ, ਜੇ ਚਾਹ ਹੁਣ ਆਉਣਗੇ।
ਠੀਕ ਠੀਕ ਆ ਜੀ। ਸੋ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਤੁਹਾਡਾ ਮਾਣ ਤਾਣ ਕੀਤਾ ਜਾਊਗਾ। ਤੇ ਇੱਕ ਇੱਧਰ ਪੰਜਾਬ ਵਾਲੀ ਜਰਸੀ ਦਿਖਾਉਣ ਲੱਗਾ ਦੋਸਤੋ ਤੁਹਾਨੂੰ ਮੈਂ। ਸੋ ਚੰਗੇ ਕੱਦ ਕਾਠ ਦੀ ਆ, ਫੇਸ ਤੋਂ ਪੂਰੀ ਪੰਜਾਬ ਵਾਲੀ ਜਰਸੀ ਆ ਦੋਸਤੋ। ਕੱਦ ਕਾਠ ਵੀ ਦੇਖ ਸਕਦੇ ਆ ਤੇ ਥਣ ਬਹੁਤ ਚੰਗਾ ਲੱਗਾ ਆ, ਤੁਸੀਂ ਦੇਖ ਸਕਦੇ ਆ ਥਣ ਦੀ ਜਿਹੜੀ ਕੁਆਲਿਟੀ ਬਹੁਤ ਚੰਗੀ ਆ। ਤੇ ਇਹ ਜਿਹੜੀ ਆ ਜੀ, ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਜੀ ਨੌਵੇਂ ਮਹੀਨੇ ਦੀ ਸੂਈ ਆ ਜੀ ਇਹ।
ਨੌਵੇਂ ਮਹੀਨੇ ਦੀ ਸੂਈ ਆ ਤੇ ਆ ਬਾਰ੍ਹਵਾਂ ਚੱਲਦਾ ਪਿਆ ਨਾ, ਤਿੰਨ ਮਹੀਨੇ ਹੋ ਗਏ।
ਹਾਂਜੀ, ਬਾਰ੍ਹਵਾਂ ਚੱਲਦਾ ਪਿਆ ਤੇ ਹਾਂਜੀ ਤਿੰਨਾਂ ਤੋਂ ਉੱਤੇ ਹੋ ਗਿਆ ਹੁਣ।
ਤਿੰਨਾਂ ਤੋਂ ਉੱਤੇ ਨੌ, ਦਸ, ਗਿਆਰਾਂ, ਬਾਰਾਂ, ਚਾਰ, ਚਾਰ ਹੋ ਗਏ।
ਹਾਂਜੀ ਹਾਂ, ਤੇ ਤਿੰਨਾਂ ਮਹੀਨਿਆਂ ਦੇ ਨੇੜੇ ਤਾਂ ਇਹ ਗੱਭ ਵੀ ਆ ਜੀ।
ਤਿੰਨ ਮਹੀਨੇ ਦੀ ਗੱਭਣ ਆ, ਚਾਰ ਮਹੀਨੇ ਦੀ ਸੂਈ ਆ।
ਹਾਂਜੀ
ਤੇ ਚੈੱਕ ਪਾਸ ਕਰਾ ਲਈ ਆ ਬਾਈ ਜੀ?
ਹਾਂਜੀ ਹਾਂਜੀ ਗਾਰੰਟੀ ਆ ਸਰਕਾਰੀ ਵਾਲੇ ਤੋਂ ਕਰਾਈ ਆ ਜੀ।
ਅੱਛਾ, ਤੁਸੀਂ ਚੈੱਕ ਕਰਾ ਲਈ ਆ।
ਹਾਂਜੀ, ਕਰਾ ਲਈ ਆ।
ਤੇ ਸੀਮਨ ਪਤਾ ਬਾਈ ਜੀ ਕਿਹੜੇ ਦੀ ਆ? ਮੰਨ ਲਓ ਮੰਨ
ਸੀਮਨ ਸਾਨੂੰ ਇਹ ਇਸੇ ਕ੍ਰੋਸ ਦਾ ਹੀ ਲਵਾਇਆ ਇਹਨੂੰ।
ਠੀਕ ਆ।
ਹਾਂਜੀ,
ਤੇ ਬਾਈ ਜੀ ਇਹਦੇ ਥੱਲੇ ਇਸ ਟਾਈਮ ਜਿਹੜਾ ਦੁੱਧ ਕਿੰਨਾ ਵਾ?
ਇਹ ਅੱਠ ਕਿੱਲੋ ਆਈ ਇਸ ਟਾਈਮ ਦੁੱਧ ਇਹਦਾ।
ਇਸ ਟਾਈਮ ਅੱਠ ਕਿਲੋ ਦੁੱਧ ਤਿਆਰ ਆ ਤੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਤਿਆਰ। ਹਾਂਜੀ,
ਲੋ ਵੀ ਤੋਕੜ ਗੱਬਣ ਜਰਸੀ ਆ ਦੋਸਤੋ, ਬਹੁਤ ਵਧੀਆ ਪੰਜਾਬ ਵਾਲੀ ਜਰਸੀ ਤੋਕੜ ਗੱਬਣ। ਤੇ ਇਹਨੂੰ ਤੋੜ ਦਈਏ ਬਾਈ ਜੀ, ਬਾਹਰ ਕੱਢੀਏ ਮਾੜਾ ਜਿਹਾ। ਸੋ ਇਹ ਜਿਹੜੀ ਵੈੜ ਆ ਤੁਸੀਂ ਦੇਖ ਸਕਦੇ, ਆਰਡਰ ਇਹਦਾ ਵੀ ਬੜਾ ਟੌਪ ਦਾ ਲੱਗਾ ਹੋਇਆ, ਦੇਖ ਸਕਦੇ ਆ। ਥਣ ਥੁਣ ਜਿਹੜਾ ਬਿਲਕੁਲ ਮੁੱਠੀ ਵਾਲਾ ਥਣ ਹੋਣੀ ਆ, ਤੇ ਜਦੋਂ ਪਸਮਾ ਕਰਦੀ ਹੋਊਗੀ ਦੋਸਤੋ ਉਦੋਂ ਇਹ ਬਹੁਤ ਚੰਗਾ ਥਣ ਬਣਾਉਂਦੀ ਹੋਊਗੀ। ਆਰਡਰ ਬਹੁਤ ਸੋਹਣਾ ਦੇਖੋ, ਬਿਲਕੁਲ ਬਰਾਬਰ ਦੇ ਥਣ ਆ ਦੋਸਤੋ, ਕੋਈ ਉੱਨੀ ਇੱਕੀ ਕਿਸੇ ਪਾਸਿਓਂ ਵੀ ਕੋਈ ਕਮੀ ਪੇਸ਼ੀ ਹੈ ਨਹੀਂ ਗੀ ਕਰਮ ਵਾਲੀ 'ਚ। ਸੋ ਆਹ ਦੇਖ ਸਕਦੇ ਆ। ਰੋਕਿਓ ਵੀਰ ਜੀ, ਬਾਈ ਜੀ ਇੱਥੇ ਮਾੜਾ ਜਿਹਾ ਇਹਨੂੰ ਮਾੜੀ ਜੀ ਮਾਰਿਓ ਬ੍ਰੇਕ ਇਹਦੀ। ਸੋ ਆਹ ਦੇਖ ਲਓ ਬਾਈ, ਮੈਂ ਚਾਰ ਚਫੇਰਿਓਂ ਤੁਹਾਨੂੰ ਜਿਹੜੀ ਇਹ ਵੈੜ ਦਿਖਾਉਣ ਲੱਗਾ। ਸੋ ਦੇਖੋ, ਤੇ ਅੰਦਰ ਥੋੜਾ ਜਿਹਾ ਪਸ਼ੂਆਂ ਦਾ ਕਰਦੀ ਪਈ ਆ। ਆਰਡਰ ਬਹੁਤ ਵਧੀਆ ਲੱਗਾ। ਲੈ ਚਲੋ ਬਾਈ ਜੀ ਬੰਦ ਹੋ ਉੱਥੇ। ਸੋ ਵੈੜ ਦਾ ਕੱਦ ਕਾਠ ਬਹੁਤ ਵਧੀਆ, ਤੇ ਆਪਾਂ ਇਹਦੇ ਬਾਰੇ ਪੁੱਛਦੇ ਆਂ ਵੀ ਇਹਨੇ ਸੱਜਰ ਨੇ ਦੁੱਧ ਕਿੰਨਾ ਕੁ ਕੱਢਿਆ। ਤੇ ਬਾਕੀ ਬਾਈ ਜੀ ਜਦੋਂ ਇਹ ਸੱਜਰ ਸੂਈ ਸੀ ਕਿੰਨਾ ਕੁ ਦੁੱਧ ਦਿੱਤਾ ਇਹਨੇ ਸੱਜਰ ਨੇ?
ਇਹਦੇ ਸੋਲਾਂ ਕਿੱਲੋ ਦੁੱਧ ਸੀਗਾ ਜੀ, ਆਪ ਚੋਇਆ ਜੀ।
ਸੋਲਾਂ ਕਿਲੋ ਦੁੱਧ ਤੁਸੀਂ ਆਪ ਚੋਇਆ, ਜਾਣੀ ਕਿ ਚਵਾਈ ਦੀ ਬਾਈ ਜੀ ਬਿਲਕੁਲ ਠੰਡੀ ਸੀ ਲਾ।
ਹਾਂਜੀ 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 ਬਿਲਕੁਲ ਬਿਲਕੁਲ ਜਮਾਂ ਅਸੀਂ ਕੋਈ ਇਹ ਦਾਣਾ ਨਹੀਂ ਪਾਉਂਦੇ, ਐਂ ਜੋ ਉਹ ਤੇ ਬੰਨ੍ਹ ਲੈਣੀਆਂ ਕੰਧ ਨਾਲ ਚੋਲਣੀਆਂ।
ਅੱਛਾ ਜੀ, ਕੋਈ ਚਵਾਈ ਬਿਲਕੁਲ ਪੋਲੀ, ਕੋਈ ਭੂਰ ਛਿੱਟਾ ਨਹੀਂ।
ਹਾਂ ਹਾਂ, ਕੋਈ ਚੱਕਰ ਨਹੀਂ ਹੈ ਜੀ।
ਠੀਕ ਆ ਜੀ। ਤੇ ਇਹਦਾ ਜਿਹੜਾ ਮੁੱਲ ਆਪਾਂ ਕੀ ਕਰਦੇ ਆ ਜੀ?
ਇਹਦਾ ਮੁੱਲ ਪੰਜਾਹ ਹਜ਼ਾਰ ਰੁਪਈਆ ਜੀ।
ਇਹਦਾ ਪੰਜਾਹ ਹਜ਼ਾਰ ਰੁਪਈਆ, ਉਹਦੇ ਚ ਹੋ ਜੂ ਬਾਈ ਜੀ ਮਾਨਤਾਨ?
ਹਾਂਜੀ, ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਆ। ਸੋ ਦੋਸਤੋ ਇਹਦਾ ਮੁੱਲ ਪੰਜਾਹ ਹਜ਼ਾਰ ਆ, ਦੁੱਧ ਅੱਠ ਕਿਲੋ ਤਿਆਰ ਆ, ਤਿੰਨ ਮਹੀਨੇ ਦੀ ਇਹ ਗੱਭਣ ਚੈੱਕ ਪਾਸ ਆ, ਚਾਰ ਮਹੀਨਿਆਂ ਦੀ ਸੂਈ ਆ। ਤੁਸੀਂ ਆ ਕੇ ਆਪਦਾ ਡਾਕਟਰ ਲਿਆ ਕੇ ਬਾਈ ਦੇ ਕਹਿਣ ਮੁਤਾਬਕ ਤੁਸੀਂ ਜਿਹੜਾ ਮਰਜ਼ੀ ਆਪਦਾ ਡਾਕਟਰ ਨਾਲ ਲਈ ਆਇਓ, ਤੁਸੀਂ ਇਹਨੂੰ ਚੈੱਕ ਕਰਾ ਕੇ ਲਿਜਾ ਸਕਦੇ ਆ। ਤੇ ਇੱਕ ਬਾਈ ਦੇ ਕੋਲੇ ਬਾਹਰ ਝੋਟੀ ਆ ਦੋਸਤੋ, ਉਹ ਤੇ ਵੀ ਤੁਹਾਨੂੰ ਮੈਂ ਨਜ਼ਰ ਮਰਾ ਦਿੰਦਾ। ਝੋਟੀ ਬਹੁਤ ਸੋਹਣੀ ਆ, ਨੀਲੀ ਰਾਵੀ ਦੀ ਆ, ਦੇਖੋ ਸੋ ਟੇਢੀ ਕੱਟ ਚ ਆਉਂਦੀ ਪਈ ਆ। ਸੋ ਉਮਰ ਇਹਦੀ ਪੁੱਛ ਲੈਨੇ ਆ ਸਾਰੀ, ਇਹਦੇ ਬਾਰੇ ਵੀ ਆਪਾਂ ਡਿਟੇਲ ਲੈ ਲੈਨੇ ਆ। ਬਾਈ ਜੀ, ਜਿਹੜੀ ਇਹ ਝੋਟੀ ਇਹਦੀ ਕਿੰਨੀ ਉਮਰ ਹੋ ਚੁੱਕੀ ਆ?
ਇਹਦੀ ਢਾਈ ਸਾਲ ਆ ਉਮਰ ਜੀ।
ਢਾਈ ਸਾਲ ਉਮਰ ਆ।
ਹਾਂਜੀ।
ਤੇ ਇਹ ਬਣੀ ਆ ਕਿ ਨਹੀਂ ਹਜੇ, ਬੋਲੀ ਕਿ ਨਹੀਂ ਹਜੇ ਤੱਕ?
ਨਹੀਂ, ਬੋਲੀ ਆ ਡੇਢ ਕੁ ਮਹੀਨੇ ਦੀ ਆ, ਅਸੀਂ ਫੰਡਰ ਕਹਿ ਕੇ ਦੇਣ ਲੱਗੇ
ਅੱਛਾ ਜੀ, ਮੰਨ ਲਓ ਡੇਢ ਮਹੀਨੇ ਦੀ ਲੱਗੀ ਆ, ਪਰ ਅੱਛਾ ਚੈੱਕ ਨਹੀਂ ਹੁੰਦੀਗੀ, ਡੇਢ ਮਹੀਨੇ ਦੀ ਆ ਦੋਸਤੋ।
ਹਾਂ। ਚੈੱਕ ਨਹੀਂ ਨਾ ਹੁੰਦੀ। ਹਾਂਜੀ।
ਜੇ ਤੁਸੀਂ ਆਪਦਾ ਕੋਈ ਡਾਕਟਰ ਤੁਹਾਡਾ ਚੈੱਕ ਕਰਦਾ ਕਰ ਲਿਓ ਤਸੱਲੀ, ਪਰ ਬਾਈ ਕਹਿੰਦਾ ਸੀ ਫੰਡਰ ਕਰਕੇ ਦੇਣੀ ਆ। ਇਹ ਘਰ ਦੀ ਹੀ ਕਿ ਮੁੱਲ ਲਈ ਆ ਬਾਈ? ਕੋਈ ਸੀਮਨ ਦਾ ਪਤਾ?
ਨਹੀਂ, ਬੱਚ ਵੱਛੀ ਲਈ ਆ ਜੀ, ਆ ਬੱਚਾ ਲਿਆ ਜੀ।
ਬੱਚਾ ਲਿਆ ਸੀਗਾ, ਕੱਟੀ ਮੰਨ ਲਓ ਛੋਟੀ ਹੁੰਦਿਆਂ ਖਰੀਦੀ ਆ।
ਹਾਂਜੀ।
ਠੀਕ ਆ। ਤੇ ਇਹ ਦੋਸਤੋ ਤੁਸੀਂ ਦੇਖ ਸਕਦੇ ਆ ਢਾਈ ਸਾਲ ਦੀ ਝੋਟੀ ਆ, ਬਾਈ ਨੇ ਖਰੀਦੀ ਸੀਗੀ। ਬਾਕੀ ਮੈਂ ਤੁਹਾਨੂੰ ਇਹਦੇ ਚਾਰ ਚਫੇਰੋਂ ਦੀ ਡਿਟੇਲ ਦਿਖਾ ਦਿੰਦਾ। ਜਿਹੜੀ ਚਾਰੇ ਪੈਰ ਇਹਦੇ ਬਿਲਕੁਲ ਜਾਇਜ਼ ਜੀ ਮਾਰਕਿੰਗ ਆ। ਪੂਛ ਜਿਹੜੀ ਆ ਤੁਸੀਂ ਦੇਖ ਸਕਦੇ ਆ ਦੋਸਤੋ, ਬਿਲਕੁਲ ਪੈਰਾਂ ਤੋਂ ਥੱਲੇ ਤੱਕ ਲੰਮੀ। ਅਡਰ ਬਹੁਤ ਵਧੀਆ ਦੋਸਤੋ। ਸੋ ਅਡਰ ਤਾਂ ਐ ਲੱਗਦਾ ਜਿਵੇਂ ਗੱਭਣ ਹੁੰਦੀ ਆ, ਬਾਕੀ ਕਈ ਵਾਰੀ ਆ ਲੱਗਦੀ ਹੈ ਨਾ ਜਿੱਦਾਂ ਅਡਰ ਬਣਾਈ ਖੜੀ ਆ, ਬਾਕੀ ਕੋਈ ਚੈੱਕ 'ਚ ਹਜੇ ਆਉਂਦੀ ਨਹੀਂ ਹਨਾ। ਆ ਦੇਖੋ ਦੋਸਤੋ, ਅਡਰ ਬਹੁਤ ਵਧੀਆ ਕਰਮ ਵਾਲੀ ਦਾ।
ਨਹੀਂ ਹੋਣੀ।
ਦੇਖੋ ਆ ਦੇਖੋ ਥਣ ਥੁਣ ਤਾਂ ਲੰਮੇ ਕੱਢੀ ਖੜੀ ਆ। ਬਾਕੀ ਦੋਸਤੋ ਕਈ ਵਾਰੀ ਪਸ਼ੂ ਮਸਤੇਵੇਂ ਨਾ ਕਰ ਜਾਂਦਾ। ਬਾਈ ਜੀ ਉਹਨਾਂ ਨੇ ਮੰਨ ਲਓ ਆਪਾਂ ਨੂੰ ਜਿਹੜੀ ਇਹਦੀ ਗਾਰੰਟੀ ਆ ਉਹ ਫੰਡਰ ਕਹਿ ਕੇ ਦੇ ਦੇਣਗੇ, ਸੇਲ ਕਰਨਗੇ। ਉਹ ਤੁਹਾਡੀ ਕਿਸਮਤ ਆ, ਕਿਸਮਤ ਪੁੜੀ ਆ ਵੀ ਗੱਭਣ ਨਿਕਲਦੀ ਆ ਜਾਂ ਵੀ ਰਹਿ ਵੀ ਸਕਦੀ ਆ ਤੇ ਨਹੀਂ ਵੀ ਰਹਿ ਸਕਦੀ ਹੈਗੀ ਆ। ਤੇ ਬਾਕੀ ਬੋਡੀ ਸਟਰਕਚਰ ਇਹਦਾ ਬਹੁਤ ਸੋਹਣਾ ਆ। ਨਾ ਵੀ ਹੋਊਗੀ ਜੇ ਮੰਨ ਲਓ ਕੋਈ ਦੋ ਕਿਲੋ ਪਾਊਡਰ ਪਾ ਕੇ ਤਿਆਰ ਕਰਨੀ ਹੋਵੇ ਤੇ ਝੋਟੀ ਦਾ ਹੁਣ weight ਪੂਰਾ ਬਣਿਆ ਖੜਾ ਢਾਈ ਕੁਇੰਟਲ ਤੇ ਗੱਭਣ ਹੋਣ ਦੀ ਵੱਤ ਤੇ ਹੀ ਆ। ਜੇ ਮੰਨ ਲਓ ਕੋਈ ਉੱਨੀ ਇੱਕੀ ਕੋ ਹੋ ਵੀ ਜਾਵੇ ਗੱਲਬਾਤ। ਲਓ ਵੀ ਤੁਹਾਨੂੰ ਅੱਜ ਨੀਲੀ ਰਾਵੀ ਦੀ ਝੋਟੀ ਦਿਖਾਤੀ ਆ। ਸਿੰਗ ਬਿਲਕੁਲ ਕੁੰਡਾ, ਜ਼ੁਬਾਨ ਬਿਲਕੁਲ ਤੁਸੀਂ ਚੈੱਕ ਕਰ ਹੀ ਲਈ ਹੋਊਗੀ, ਗੁਲਾਬੀ ਆ, ਅੱਖ ਬਿਲਕੁਲ ਨੀਲੀ ਰਾਵੀ ਵਾਲੀ। ਬਾਕੀ ਇਹਦੀ ਵੀ ਆਪਾਂ ਜਿਹੜੀ ਡਿਮਾਂਡ ਆ, ਲੈਣ ਦੇਣ ਆ, ਉਹ ਬਾਈ ਤੋਂ ਪੁੱਛ ਲੈਂਦੇ ਆ। ਬਾਈ ਇਹਦਾ ਕੀ ਆਪਾਂ ਲੈਣ ਦੇਣ ਕਰਨਾ ਮੁੱਲ?
ਪੰਜਾਹ ਹਜ਼ਾਰ ਰੁਪਏ ਇਹਦਾ ਜੀ।
ਪੰਜਾਹ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਤੇ ਹੋ ਜਾਊਗਾ ਮਾਨਤਾਨ ਬਾਈ ਜੀ ਵਿੱਚੋਂ?
ਮਾਨ ਤਾਨ ਹਾਂ ਕਰਾਂਗੇ ਜੀ, ਜ਼ਰੂਰ ਕਰਾਂਗੇ।
ਕਿੰਨਾ ਕੁ ਮਾਨਤਾਨ ਹੋ ਜਾਊਗਾ ਹਲਕਾ ਫੁਲਕਾ
ਮਾਨ ਤਾਨ ਤਾਂ ਬਸ ਵੇਖ ਕੇ ਹੈ ਜੀ, ਬਸ ਜੇ ਦੂਰੋਂ ਆਉਣਗੇ ਪੰਜ ਸੌ ਵੱਧ ਕਰ ਦਿਆਂਗੇ, ਕੋਈ ਚੱਕਰ ਨਹੀਂ ਗਾ।
ਜੀ? ਛੋੜ ਛਪਾਈ ਦੋ। ਲਓ ਵੀ ਮਿੱਤਰੋ, ਇਹ ਵੀ ਆਪਸ਼ਨ ਆ, ਕੋਈ ਦੂਰੋਂ ਦਰੇਡਿਓਂ ਬੰਦਾ ਕੋਈ ਆਉਂਦਾ ਬਾਈ ਕਹਿੰਦਾ ਤਾਂ ਉਹਦਾ ਉਸ ਹਿਸਾਬ ਨਾਲ ਮਾਨਤਾਨ ਕੋਈ ਪੰਜ ਸੌ ਵੱਧ ਕਰਾਂਗੇ। ਸੋ ਇਹ ਹੁੰਦੀ ਆ ਬਾਈ ਜੀ ਇੱਕ ਸੋਚ, ਕੋਈ ਪੰਜ ਚਾਰ ਸੌ ਨਾਲ ਨਾ ਮਹਿੰਗੀ ਹੋਣ ਲੱਗੀ ਆ ਨਾ ਸਸਤੀ ਹੋਣ ਲੱਗੀ ਆ। ਪੰਜਾਹ ਹਜ਼ਾਰ ਰੁਪਈਆ ਮੁੱਲ ਆ। ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਜਿਹੜਾ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ, ਦੂਰੋਂ ਦਰੇਡੇ ਆਉਂਦਾ ਤੇ ਪੰਜ ਸੌ ਵੱਧ ਹੋ ਜਾਊਗਾ। ਤੇ ਉਹ ਜਿਹੜੀ ਵੈੜ ਦੀ ਤੁਹਾਨੂੰ ਮੈਂ ਵੱਛੀ ਦਿਖਾ ਦੇਣਾ, ਜਿਹੜੀ ਆਪਾਂ ਇੱਕ ਨੰਬਰ ਤੇ ਵੈੜ ਦਿਖਾਈ ਸੀ, ਆ ਦੇਖੋ। ਸੋ ਵੱਛੀ ਬਹੁਤ ਚੰਗੀ ਆ, ਸ਼ਾਹੀ ਆਪਣਾ ਜਰਸੀ ਦੀ, ਜਰਸੀ ਪਿਓਰ ਵੱਛੀ ਆ ਗਈ ਹਨਾ।
ਹਾਂ, ਜਾਂ ਪਿਓ ਬੱਚਾ
ਹਾਂ ਪਿਓਰ ਆ ਬੱਚਾ, ਬਿਲਕੁਲ ਪਿਓਰ ਆ ਗਿਆ। ਬਾਕੀ ਦੋਸਤੋ ਤੁਸੀਂ ਆਪਦੀ ਸਮਝ ਨਾਲ ਖਰੀਦ ਕੇ ਲਿਜਾ ਸਕਦੇ ਆ।
ਕਿੱਦਾਂ ਲੱਗੀ ਵੀਡੀਓ ਜਰੂਰ ਦੱਸਿਓ ਤੇ ਬਾਈ ਜੀ ਹੁਣਾਂ ਤੋਂ ਆਪਾਂ ਮੋਬਾਈਲ ਨੰਬਰ ਜਰੂਰ ਪੁੱਛ ਲਈਏ ਤੇ ਇੱਕ ਵਾਰ ਐਡਰੈਸ ਪੁੱਛ ਲਈਏ ਸਾਰਾ। ਬਾਈ ਜੀ ਐ ਨੂੰ ਹੋ ਜਾਓ ਮਾੜਾ ਜਿਹਾ ਤੇ ਹਾਂਜੀ। ਤੇ ਬਾਈ ਜੀ ਆਪਣਾ ਨਾਮ ਕੀ ਆ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ ਆ, ਪਿੰਡ ਤੇ ਆਪਣਾ ਘਰ ਮੰਨ ਲਓ ਕਿ ਇੱਕ ਵਾਰੀ ਲੋਕੇਸ਼ਨ ਦੱਸੋ ਵੀ ਕਿਹਦੇ ਲਾਗੇ ਪੈਂਦਾ, ਜਿਹੜੇ ਰੋਡ ਦੇ ਉੱਪਰ ਹੀ ਆ।
ਧੰਨਾ ਸ਼ਹੀਦ। ਇਹ ਤਲਵੰਡੀ ਭਾਈ ਤੋਂ ਖੋਸਾ ਦਲ ਸਿੰਘ ਵਾਲਾ ਰੋਡ ਜਿਹੜਾ ਜਾਂਦਾ ਜੀ।
ਸੋ ਦੋਸਤੋ ਜਿਹੜਾ ਤਲਵੰਡੀ ਭਾਈ ਤੋਂ ਖੋਸਾ ਦਲ ਸਿੰਘ ਵਾਲਾ ਰੋਡ ਜਾਂਦਾ ਤੇ ਬਾਈ ਦੀ ਚੱਕੀ ਲੱਗੀ ਹੋਈ ਆ, ਜੇ ਕਿਸੇ ਨੇ ਆਉਣਾ ਵੀ ਹੋਵੇ।
ਪਹਿਲਾ ਪਹਿਲਾ ਪਿੰਡ ਹੀ ਆਉਂਦਾ ਜੀ।
ਪਹਿਲਾ ਪਿੰਡ ਆ ਤੇ ਚੱਕੀ ਲੱਗੀ ਹੋਈ ਆ। ਤੇ ਮੋਬਾਈਲ ਨੰਬਰ ਦਾ ਜਰੂਰ ਦੱਸ ਦਈਏ ਜੀ।
ਚੁਰਾਨਵੇਂ ਇੱਕ ਅਠੱਤਰ ਤੀਹ ਤੀਹ ਤਿੰਨ ਬੱਤੀ ਬੱਤੀ।
ਚੁਰਾਨਵੇਂ ਇੱਕ ਅਠੱਤਰ ਤੀਹ ਤਿੰਨ ਤੀਹ ਤਿੰਨ ਬੱਤੀ, ਚੁਰਾਨਵੇਂ ਇੱਕ ਅਠੱਤਰ ਤੀਹ ਤਿੰਨ ਬੱਤੀ। ਇਹ ਤੇ ਤੁਸੀਂ ਫੋਨ ਨੰਬਰ ਤੇ ਸੰਪਰਕ ਕਰਕੇ ਬਾਈ ਜੀ ਹੁਣਾਂ ਤੋਂ ਇਹਨਾਂ ਦੀ ਫੁੱਲ ਜਿਹੜੀ ਡਿਟੇਲ ਵੀ ਲੈ ਲਓਗੇ ਤੇ ਸੌਦਾ ਕਰ ਲਿਓ।
ਹਾਂਜੀ।
ਧੰਨਵਾਦ ਦੋਸਤੋ, ਜੁੜੇ ਰਹੋ। ਹੋਰ ਨਵੀਆਂ ਵੀਡੀਓ ਦੇਖਣ ਲਈ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਧੰਨਵਾਦ।